ਸਵਾਗਤ ਹੈ ਸਾਰੇ ਹੀ ਕੈਂਡੀਡੇਟ ਦਾ Best Future Education ਚੈਨਲ ਵਿੱਚ। ਇਸ ਕਲਾਸ ਅੰਦਰ ਪੰਜਾਬ ਗਰੁੱਪ 'ਡੀ ਸੇਵਾਦਾਰ ਚੌਂਕੀਦਾਰ ਭਰਤੀ ਸੰਬੰਧੀ ਜੀਕੇ ਜੀਐਸ ਤੇ ਮੋਸਟ ਆਫ 20 ਐਮਸੀਕਿਊ ਕਵਰ ਕਰ ਰਹੇ ਹਾਂ। ਜੇਕਰ ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਜੋ ਪੰਜਾਬ ਗਰੁੱਪ 'ਡੀ ਐਗਜ਼ਾਮ ਸੰਬੰਧੀ ਜੋ ਆਪਣਾ ਬੈਚ 15 ਦਸੰਬਰ ਤੋਂ ਸ਼ੁਰੂ ਕੀਤਾ ਜਾ ਰਿਹਾ ਹੈ ਐਂਡ ਫਸਟ 100 ਕੈਂਡੀਡੇਟ ਲਈ ਜੋ ਫੀਸ ਲਈ ਆਫਰ ਹੈ, ਤੁਹਾਨੂੰ ਸਿਰਫ 799 ਰੁਪਏ ਵਿੱਚ ਇਹ ਕਲਾਸਾਂ ਮਿਲ ਜਾਣੀਆਂ ਨੇ। ਤਾਂ ਤੁਸੀਂ ਆਫਰ ਦਾ ਜੋ ਬੈਨੀਫਿਟ ਲੈਣ ਲਈ ਅੱਜ ਹੀ ਆਪਣੀ ਜੋ ਰਜਿਸਟ੍ਰੇਸ਼ਨ ਕਰਵਾ ਲੈਣੀ ਹੈ। ਦਿੱਤੇ ਨੰਬਰ ਤੇ ਤੁਸੀਂ WhatsApp message ਕਰ ਦੇਣਾ ਹੈ 7087671345।
ਕੁਐਸਚਨ ਨੰਬਰ ਫਸਟ, ਸਿੱਖੀ ਦਾ ਪੰਘੂੜਾ ਕਿਸ ਖੇਤਰ ਨੂੰ ਕਿਹਾ ਜਾਂਦਾ ਹੈ? ਮਾਝਾ, ਮਾਲਵਾ, ਦੁਆਬਾ, ਪੁਆਧ। ਰਾਈਟ ਆਨਸਰ ਹੈ ਮਾਝਾ। ਮਾਝਾ ਖੇਤਰ ਨੂੰ ਜੋ ਸਿੱਖੀ ਦਾ ਪੰਘੂੜਾ ਕਿਹਾ ਜਾਂਦਾ ਹੈ। ਇਸ ਵਿੱਚ ਜੋ ਚਾਰ ਜ਼ਿਲ੍ਹੇ ਆਉਂਦੇ ਨੇ: ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਤੇ ਪਠਾਨਕੋਟ। ਪੰਜਾਬ ਦੇ ਪਹਿਲੇ ਮੁੱਖ ਮੰਤਰੀ ਗੋਪੀ ਚੰਦ ਭਾਰਗਵ ਕਿੰਨੀ ਵਾਰ ਪੰਜਾਬ ਦੇ ਮੁੱਖ ਮੰਤਰੀ ਬਣੇ? ਦੋ ਵਾਰ, ਤਿੰਨ ਵਾਰ, ਚਾਰ ਵਾਰ, ਪੰਜ ਵਾਰ। ਰਾਈਟ ਆਨਸਰ ਹੈ ਤਿੰਨ ਵਾਰ। ਠੀਕ ਹੈ, ਪੰਜਾਬ ਦੇ ਜੋ ਪਹਿਲੇ ਮੁੱਖ ਮੰਤਰੀ ਹੋਏ ਸਨ ਗੋਪੀ ਚੰਦ ਭਾਰਗਵ, ਇਹ ਕੁੱਲ ਜੋ ਤਿੰਨ ਵਾਰ ਪੰਜਾਬ ਦੇ ਮੁੱਖ ਮੰਤਰੀ ਬਣੇ। ਬਲਾਕ ਸੰਮਤੀ ਦੇ ਮੁਖੀ ਨੂੰ ਕੀ ਕਿਹਾ ਜਾਂਦਾ ਹੈ? ਸਰਪੰਚ, ਪ੍ਰਧਾਨ ਮੰਤਰੀ, ਚੇਅਰਮੈਨ, ਕੌਂਸਲਰ। ਰਾਈਟ ਆਨਸਰ ਹੈ ਚੇਅਰਮੈਨ। ਬਲਾਕ ਸੰਮਤੀ ਦੇ ਮੁਖੀ ਨੂੰ ਚੇਅਰਮੈਨ ਕਿਹਾ ਜਾਂਦਾ ਹੈ। 2011 ਦੀ ਜਨਗਣਨਾ ਅਨੁਸਾਰ ਕਿਸ ਜ਼ਿਲ੍ਹੇ ਦੀ ਸਾਖਰਤਾ ਦਰ ਵਧੇਰੇ ਸੀ? ਲੁਧਿਆਣਾ, ਹੁਸ਼ਿਆਰਪੁਰ, ਜਲੰਧਰ, ਮਾਨਸਾ। ਰਾਈਟ ਆਨਸਰ ਹੈ ਹੁਸ਼ਿਆਰਪੁਰ। ਹੁਸ਼ਿਆਰਪੁਰ ਦੀ ਜੋ ਸਾਖਰਤਾ ਦਰ ਵਧੇਰੇ ਸੀ ਐਂਡ ਸਭ ਤੋਂ ਘੱਟ ਸੀਗੀ ਮਾਨਸਾ ਜ਼ਿਲ੍ਹੇ ਦੀ। ਗੋਇੰਦਵਾਲ ਸਾਹਿਬ ਕਿਸ ਦਰਿਆ ਦੇ ਕਿਨਾਰੇ ਤੇ ਸਥਿਤ ਹੈ? ਸਤਲੁਜ, ਰਾਵੀ, ਬਿਆਸ, ਘੱਗਰ। ਰਾਈਟ ਆਨਸਰ ਹੈ ਬਿਆਸ। ਠੀਕ ਹੈ, ਗੋਇੰਦਵਾਲ ਸਾਹਿਬ ਜੋ ਬਿਆਸ ਦਰਿਆ ਤੇ ਸਥਿਤ ਹੈ। ਇਸ ਦੀ ਜੋ ਸਥਾਪਨਾ ਕੀਤੀ ਗਈ ਸੀ ਗੁਰੂ ਅਮਰਦਾਸ ਜੀ ਵੱਲੋਂ। ਅਰੁਣਾਚਲ ਪ੍ਰਦੇਸ਼ ਦੀ ਰਾਜਧਾਨੀ ਕਿਹੜੀ ਹੈ? ਈਟਾਨਗਰ, ਸ਼ਿਮਲਾ, ਹੈਦਰਾਬਾਦ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਰਾਈਟ ਆਨਸਰ ਹੈ ਈਟਾਨਗਰ। ਅਰੁਣਾਚਲ ਪ੍ਰਦੇਸ਼ ਦੀ ਰਾਜਧਾਨੀ ਜੋ ਈਟਾਨਗਰ ਹੈ। ਹਿਮਾਚਲ ਪ੍ਰਦੇਸ਼ ਦੀ ਜੋ ਰਾਜਧਾਨੀ ਸੀ ਸ਼ਿਮਲਾ ਐਂਡ ਜੋ ਤੇਲੰਗਾਨਾ ਦੀ ਰਾਜਧਾਨੀ ਹੈ ਹੈਦਰਾਬਾਦ।
ਗਣਤੰਤਰ ਦਿਵਸ ਕਦੋਂ ਮਨਾਇਆ ਜਾਂਦਾ ਹੈ? 15 ਅਗਸਤ, 26 ਜਨਵਰੀ, 25 ਜਨਵਰੀ, 23 ਮਾਰਚ। ਰਾਈਟ ਆਨਸਰ ਹੈ 26 ਜਨਵਰੀ। 26 ਜਨਵਰੀ ਨੂੰ ਜੋ ਗਣਤੰਤਰ ਦਿਵਸ ਮਨਾਇਆ ਜਾਂਦਾ ਹੈ। 26 ਜਨਵਰੀ 1950 ਨੂੰ ਜੋ ਸੰਵਿਧਾਨ ਲਾਗੂ ਹੋਇਆ ਸੀ। ਫਿਲਮਫੇਅਰ ਅਵਾਰਡ 2024 ਵਿੱਚ ਬੈਸਟ ਫਿਲਮ ਪੁਰਸਕਾਰ ਮਿਲਿਆ ਹੈ? ਐਨੀਮਲ, ਗਦਰ 2, 12ਵੀਂ ਫੇਲ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਰਾਈਟ ਆਨਸਰ ਹੈ 12ਵੀਂ ਫੇਲ। ਠੀਕ ਹੈ, 12ਵੀਂ ਫੇਲ ਫਿਲਮ ਨੂੰ ਜੋ ਫਿਲਮਫੇਅਰ ਅਵਾਰਡ 2024 ਵਿੱਚ ਬੈਸਟ ਫਿਲਮ ਪੁਰਸਕਾਰ ਮਿਲਿਆ। ਵਾਯੂਮੰਡਲ ਵਿੱਚ ਕਾਰਬਨ ਡਾਈਆਕਸਾਈਡ ਦੀ ਕਿੰਨੀ ਮਾਤਰਾ ਪਾਈ ਜਾਂਦੀ ਹੈ? 78%, 21%, 4% ਜਾਂ 0.03%? ਰਾਈਟ ਆਨਸਰ ਹੈ 0.03%। ਐਂਡ ਸਭ ਤੋਂ ਵੱਧ ਮਾਤਰਾ ਜੋ ਨਾਈਟ੍ਰੋਜਨ ਦੀ ਹੈ, ਲਗਭਗ 78% ਐਂਡ ਲਗਭਗ 21% ਜੋ ਆਕਸੀਜਨ ਪਾਈ ਜਾਂਦੀ ਹੈ। ਪੌਦਿਆਂ ਵਿੱਚ ਪ੍ਰਕਾਸ਼ ਸੰਸਲੇਸ਼ਣ ਕਿੱਥੇ ਪਾਇਆ ਜਾਂਦਾ ਹੈ? ਜੜ੍ਹ, ਪੱਤੇ, ਸਟੋਮੈਟਾ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਰਾਈਟ ਆਨਸਰ ਹੈ ਪੱਤੇ। ਠੀਕ ਹੈ, ਪੌਦਿਆਂ ਵਿੱਚ ਜੋ ਪ੍ਰਕਾਸ਼ ਸੰਸਲੇਸ਼ਣ ਕਿਰਿਆ ਹੁੰਦੀ ਹੈ ਪੱਤਿਆਂ ਅੰਦਰ। ਭਾਰਤ ਦੀ ਰਾਸ਼ਟਰੀ ਖੇਡ ਕਿਹੜੀ ਹੈ? Cricket, hockey, volleyball, kabaddi. Right answer ਹੈ ਹਾਕੀ। ਭਾਰਤ ਦੀ ਰਾਸ਼ਟਰੀ ਖੇਡ ਹਾਕੀ ਹੈ। ਦਰਿਆਵਾਂ ਦੇ ਆਧਾਰ 'ਤੇ ਪ੍ਰਾਚੀਨ ਪੰਜਾਬ ਦਾ ਕੀ ਨਾਮ ਸੀ? ਸਪਤ ਸਿੰਧੂ, ਨੰਦ ਪ੍ਰਦੇਸ਼, ਮੈਸੋਪੋਟਾਮੀਆ ਜਾਂ ਪੰਚਨੰਦ? ਰਾਈਟ ਆਨਸਰ ਹੈ ਸਪਤ ਸਿੰਧੂ। ਠੀਕ ਹੈ, ਦਰਿਆਵਾਂ ਦੇ ਆਧਾਰ 'ਤੇ ਜੋ ਪ੍ਰਾਚੀਨ ਪੰਜਾਬ ਦਾ ਨਾਂ ਸਪਤ ਸਿੰਧੂ ਸੀ, ਕਿਉਂਕਿ ਉਸ ਟਾਈਮ ਜੋ ਸੱਤ ਦਰਿਆ ਵਹਿੰਦੇ ਸਨ। ਮੰਜੀ ਪ੍ਰਥਾ ਦੀ ਸਥਾਪਨਾ ਕਿਸ ਗੁਰੂ ਸਾਹਿਬ ਨੇ ਕੀਤੀ ਸੀ? ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ। ਰਾਈਟ ਆਨਸਰ ਹੈ ਸ੍ਰੀ ਗੁਰੂ ਅਮਰਦਾਸ ਜੀ। ਠੀਕ ਹੈ, ਸ੍ਰੀ ਗੁਰੂ ਅਮਰਦਾਸ ਜੀ ਵੱਲੋਂ ਜੋ ਮੰਜੀ ਪ੍ਰਥਾ ਦੀ ਸਥਾਪਨਾ ਕੀਤੀ ਗਈ ਸੀ। ਤੁਹਾਡੇ ਕੋਲੋਂ ਜੋ ਮੰਜੀਆਂ ਦੀ ਸੰਖਿਆ ਵੀ ਪੁੱਛੀ ਜਾ ਸਕਦੀ ਹੈ, ਤਾਂ ਤੁਸੀਂ ਯਾਦ ਰੱਖਣਾ ਕੁੱਲ 22 ਮੰਜੀਆਂ ਸਨ। ਮਹਾਰਾਜਾ ਰਣਜੀਤ ਸਿੰਘ ਜੀ ਦੇ ਪਿਤਾ ਦਾ ਕੀ ਨਾਂ ਸੀ? ਜੈ ਸਿੰਘ, ਅਜੀਤ ਸਿੰਘ, ਮਹਾਂ ਸਿੰਘ, ਹਰੀ ਸਿੰਘ।
ਰਾਈਟ ਆਨਸਰ ਹੈ ਮਹਾ ਸਿੰਘ। ਮਹਾਰਾਜਾ ਰਣਜੀਤ ਸਿੰਘ ਜੀ ਦੇ ਪਿਤਾ ਦਾ ਨਾਮ ਮਹਾ ਸਿੰਘ ਸੀ ਐਂਡ ਇਹਨਾਂ ਦਾ ਜੋ ਸੰਬੰਧ ਸੀਗਾ ਸੁਕਰਚੱਕੀਆ ਮਿਸਲ ਨਾਲ। ਪੰਜਾਬੀ ਭਾਸ਼ਾ ਨੂੰ ਪੰਜਾਬ ਦੀ ਰਾਜ ਭਾਸ਼ਾ ਦਾ ਦਰਜਾ ਕਦੋਂ ਦਿੱਤਾ ਗਿਆ? 1966 ਈਸਵੀ, 1967 ਈਸਵੀ, 1947 ਈਸਵੀ ਜਾਂ 1950 ਈਸਵੀ? ਰਾਈਟ ਆਨਸਰ ਹੈ 1967 ਈਸਵੀ। ਠੀਕ ਹੈ ਜੀ, ਪੰਜਾਬ ਭਾਸ਼ਾ ਐਕਟ 1967 ਅਧੀਨ ਪੰਜਾਬੀ ਨੂੰ ਜੋ ਪੰਜਾਬ ਦੀ ਰਾਜ ਭਾਸ਼ਾ ਦਾ ਦਰਜਾ ਦਿੱਤਾ ਗਿਆ। ਇਹਨਾਂ ਵਿੱਚੋਂ ਕਿਹੜਾ ਮਰਦਾਂ ਦਾ ਲੋਕ ਨਾਚ ਨਹੀਂ ਹੈ? ਸੰਮੀ, ਭੰਗੜਾ, ਲੁੱਡੀ, ਝੂਮਰ। ਰਾਈਟ ਆਨਸਰ ਹੈ ਸੰਮੀ। ਠੀਕ ਹੈ ਜੀ, ਸੰਮੀ ਜੋ ਸਿਰਫ ਜੋ ਔਰਤਾਂ ਦਾ ਲੋਕ ਨਾਚ ਹੈ। ਪੰਜਾਬ ਵਿੱਚ ਸਭ ਤੋਂ ਵੱਧ ਬੀਜੀ ਜਾਣ ਵਾਲੀ ਫਸਲ ਕਿਹੜੀ ਹੈ? ਗੰਨਾ, ਕਣਕ, ਚਾਵਲ, ਨਰਮਾ। ਰਾਈਟ ਆਨਸਰ ਹੈ ਕਣਕ। ਠੀਕ ਹੈ, ਪੰਜਾਬ ਵਿੱਚ ਸਭ ਤੋਂ ਬੀਜੀ ਜਾਣ ਵਾਲੀ ਜੋ ਫਸਲ ਹੈਗੀ ਆ ਕਣਕ। ਖਾਲਸਾ ਪੰਥ ਦੀ ਸਥਾਪਨਾ ਕਿਸ ਸਥਾਨ 'ਤੇ ਕੀਤੀ ਗਈ ਸੀ? ਤਲਵੰਡੀ ਸਾਬੋ, ਸ੍ਰੀ ਅਨੰਦਪੁਰ ਸਾਹਿਬ, ਗੋਇੰਦਵਾਲ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਰਾਈਟ ਆਨਸਰ ਹੈ ਸ੍ਰੀ ਅਨੰਦਪੁਰ ਸਾਹਿਬ। ਖਾਲਸਾ ਪੰਥ ਦੀ ਸਥਾਪਨਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਕੀਤੀ ਗਈ ਸੀ। ਖੇਤਰਫਲ ਦੀ ਦ੍ਰਿਸ਼ਟੀ ਤੋਂ ਹਰਿਆਣੇ ਦਾ ਭਾਰਤ ਵਿੱਚ ਕਿੰਨਵਾਂ ਰੈਂਕ ਹੈ? 18ਵਾਂ, 19ਵਾਂ, 20ਵਾਂ, 1ਵਾਂ। ਰਾਈਟ ਆਨਸਰ ਹੈ 20ਵਾਂ। ਐਂਡ ਪੰਜਾਬ ਦਾ ਜੋ 19ਵਾਂ ਰੈਂਕ ਹੈ। ਹਰਿਆਣੇ ਦਾ ਜੋ ਕੁੱਲ ਖੇਤਰਫਲ ਹੈਗਾ 44,212 ਵਰਗ ਕਿਲੋਮੀਟਰ। ਧਰਤੀ ਦਾ ਉਪਗ੍ਰਹਿ ਕਿਹੜਾ ਹੈ? ਸੂਰਜ, ਚੰਦਰਮਾ, ਸ਼ਨੀ, ਬੁੱਧ। ਰਾਈਟ ਆਨਸਰ ਹੈ ਚੰਦਰਮਾ। ਧਰਤੀ ਦਾ ਜੋ ਇੱਕ ਉਪਗ੍ਰਹਿ ਹੈ ਉਹ ਹੈ ਚੰਦਰਮਾ। ਇਸ ਤਰ੍ਹਾਂ ਅੱਜ ਦੇ ਜੋ ਆਪਣੇ 20 ਕੁਐਸਚਨ ਸਮਾਪਤ ਹੋਏ ਨੇ। ਕਲਾਸ ਵਧੀਆ ਲੱਗੀ ਆ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।